Sarbjit sangrurvi ਦੀ ਕਹਾਣੀ ਬੰਦਾ ਬੰਦੇ ਦਾ ਦਾਰੂ ਭਾਗ ਦੂਜਾ।
Sarabjit ਸੰਗਰੂਰਵੀ ਦੀ ਕਹਾਣੀ ਬੰਦਾ ਬੰਦੇ ਦਾ ਦਾਰੂ ਭਾਗ ਦੂਜਾ।
ਮਨਜੀਤ ਸਿੰਘ ਦੀ ਘਰਵਾਲੀ ਗੁਰਮੀਤੋ ਦੋਵੇਂ ਹੱਥ ਪੰਚਾਇਤ 'ਚ ਜੋੜ ਕੇ ਖੜ੍ਹ ਗਈ ਅਤੇ ਕਹਿਣ ਲੱਗੀ ਕਿ ਤੁਹਾਨੂੰ ਤਾਂ ਪਤਾ ਹੀ ਹੈ ਕਿ ਮੇਰਾ ਬੰਦਾ ਨਸ਼ਿਆਂ ਪੱਟਦਾ ਅਤੇ ਇਹਨਾਂ ਨਸ਼ਿਆਂ 'ਤੇ ਕੋਰਟ ਨੇ ਸਾਨੂੰ ਕਰਜ਼ਾਈ ਕਰ ਦਿੱਤਾ ਹੈ।
ਮਨਜੀਤ ਸਿੰਘ ਦੀ ਘਰਵਾਲੀ ਗੁਰਮੀਤੋ ਦੋਵੇਂ ਹੱਥ ਪੰਚਾਇਤ 'ਚ ਜੋੜ ਕੇ ਖੜ੍ਹ ਗਈ ਤੇ ਕਹਿਣ ਲੱਗੀ ਕਿ ਤੁਹਾਨੂੰ ਤਾਂ ਪਤਾ ਹੀ ਹੈ ਕਿ ਮੇਰਾ ਬੰਦਾ ਨਸ਼ਿਆਂ ਪੱਟਦਾ ਅਤੇ ਇਹਨਾਂ ਨਸ਼ਿਆਂ 'ਤੇ ਕੋਰਟ ਨੇ ਸਾਨੂੰ ਕਰਜ਼ਾਈ ਕਰ ਦਿੱਤਾ ਹੈ।
ਮੇਰੀਆਂ ਚਾਰ ਕੁੜੀਆਂ ਅਤੇ ਦੋ ਮੁੰਡੇ ਹਨ।
ਮੇਰੀਆਂ ਚਾਰ ਕੁੜੀਆਂ ਅਤੇ ਦੋ ਮੁੰਡੇ ਹਨ।
ਅਸੀਂ ਕਦੇ ਗੁਰਦੁਆਰੇ, ਕਦੇ ਮੰਦਰ ਅੰਦਰ ਅਤੇ ਕਦੇ ਕਿਸੇ ਵੇਲੇ ਕਿਸੇ ਰਿਸ਼ਤੇਦਾਰੀ ਵਿੱਚ ਦਿਨ ਕੱਟ ਰਹੇ ਹਾਂ।
ਅਸੀਂ ਕਦੇ ਗੁਰਦੁਆਰੇ, ਕਦੇ ਮੰਦਰ ਅੰਦਰ, ਕਦੇ ਕਿਸੇ ਵੇਲੇ ਕਿਸੇ ਰਿਸ਼ਤੇਦਾਰੀ ਵਿੱਚ ਦਿਨ ਕੱਟ ਰਹੇ ਹਾਂ।
ਸਾਡਾ ਕੋਈ ਘਰ ਘਾਟ ਨਹੀਂ ਰਿਹਾ, ਅਸੀਂ ਤਬਾਹ ਹੋ ਗਏ।
ਸਾਡਾ ਕੋਈ ਘਰ ਘਾਟ ਨਹੀਂ ਰਿਹਾ, ਅਸੀਂ ਤਬਾਹ ਹੋ ਗਏ।
ਸਾਨੂੰ ਤਾਂ ਹਰ ਵੇਲੇ ਇਹੀ ਖਤਰਾ ਰਹਿੰਦਾ ਹੈ ਕਿ ਕਿਤੇ ਵਿਰੋਧੀ ਸਾਡਾ ਜਾਨੀ ਇੱਜ਼ਤੀ ਨੁਕਸਾਨ ਨਾ ਕਰ ਦੇਣ।
ਸਾਨੂੰ ਤਾਂ ਹਰ ਵੇਲੇ ਇਹੀ ਖਤਰਾ ਰਹਿੰਦਾ ਹੈ ਕਿ ਕਿਤੇ ਵਿਰੋਧੀ ਸਾਡਾ ਜਾਨੀ ਇੱਜ਼ਤੀ ਨੁਕਸਾਨ ਨਾ ਕਰ ਦੇਣ।
ਸਾਨੂੰ ਬਣਦਾ ਹੱਕ ਦਵਾਏ ਜਾਣ ਦੀ ਮਿਹਰਬਾਨੀ ਕੀਤੀ ਜਾਵੇ, ਤਾਂ ਜੋ ਅਸੀਂ ਆਪਣਾ ਘਰ ਬਣਾ ਸਕੀਏ ਅਤੇ ਮੈਂ ਜ਼ਮੀਨ ਠੇਕੇ 'ਤੇ ਦੇ ਕੇ ਬੱਚੇ ਪਾਲ ਸਕਾਂ।
ਸਾਨੂੰ ਬਣਦਾ ਹੱਕ ਦਵਾਏ ਜਾਣ ਦੀ ਮਿਹਰਬਾਨੀ ਕੀਤੀ ਜਾਵੇ, ਤਾਂ ਜੋ ਅਸੀਂ ਆਪਣਾ ਘਰ ਬਣਾ ਸਕੀਏ ਅਤੇ ਮੈਂ ਜ਼ਮੀਨ ਠੇਕੇ 'ਤੇ ਦੇ ਕੇ ਬੱਚੇ ਪਾਲ ਸਕਾਂ।
ਸਰਪੰਚ ਕਹਿਣ ਲੱਗਾ ਕਿ ਤੂੰ ਕਿਹੜੀ ਜ਼ਮੀਨ ਦੀ ਗੱਲ ਕਰਦੀ ਏਂ?
ਸਰਪੰਚ ਕਹਿਣ ਲੱਗਾ ਕਿ ਕਿਹੜੀ ਜ਼ਮੀਨ ਦੀ ਗੱਲ ਕਰਦੀ ਹੈ?
ਸਾਰੀ ਜ਼ਮੀਨ ਤਾਂ ਤੇਰਾ ਪਤੀ ਵੇਚ ਕੇ ਖਾ ਗਿਆ।
ਸਾਰੀ ਜ਼ਮੀਨ ਤਾਂ ਤੇਰਾ ਪਤੀ ਵੇਚ ਕੇ ਖਾ ਗਿਆ।
ਤਾਂ ਗੁਰਮੀਤ ਕਹਿਣ ਲੱਗਾ ਕਿ ਮੈਂ ਤੁਹਾਨੂੰ ਭਰੇ ਇਕੱਠ ਵਿੱਚ ਕੀ ਦੱਸਾਂ, ਇਹ ਤਾਂ ਰਣਜੀਤ ਸਿੰਘ ਦੱਸੂ, ਉਸ ਨੂੰ ਆ ਲੈਣ ਦਿਓ।
ਤਾਂ ਗੁਰਮੀਤ ਕਹਿਣ ਲੱਗਾ ਕਿ ਮੈਂ ਤੁਹਾਨੂੰ ਭਰੇ ਇਕੱਠ ਵਿੱਚ ਕੀ ਦੱਸਾਂ, ਇਹ ਤਾਂ ਰਣਜੀਤ ਸਿੰਘ ਦੱਸੂ, ਉਸ ਨੂੰ ਆ ਲੈਣ ਦਿਓ।
ਭੋਲਾ ਪੰਚ ਕਹਿਣ ਲੱਗਾ ਕਿ ਇਹ ਕੀ ਗੱਲ ਹੋਈ?
ਭੋਲਾ ਪੰਚ ਕਹਿਣ ਲੱਗਾ ਕਿ ਇਹ ਕੀ ਗੱਲ ਹੋਈ?
ਰਣਜੀਤ ਸਿੰਘ ਦੱਸੂ।
ਰਣਜੀਤ ਸਿੰਘ ਦੱਸੂ, ਤੈਨੂੰ ਬੀਬਾ ਸਾਰੀ ਗੱਲ ਦੱਸਣੀ ਪੈਣੀ ਹੈ।
ਤੈਨੂੰ ਬੀਬਾ ਸਾਰੀ ਗੱਲ ਦੱਸਣੀ ਪੈਣੀ ਹੈ। ਜੇ ਤੂੰ ਸਾਨੂੰ ਸਾਰੀ ਗੱਲ ਨਹੀਂ ਦੱਸੇਂਗੀ ਤਾਂ ਅਸੀਂ ਫੈਸਲਾ ਕਿਸ ਤਰ੍ਹਾਂ ਕਰਾਂਗੇ?
ਜੇ ਤੂੰ ਸਾਨੂੰ ਸਾਰੀ ਗੱਲ ਨਹੀਂ ਦੱਸੇਂਗੀ ਤਾਂ ਅਸੀਂ ਫੈਸਲਾ ਕਿਸ ਤਰ੍ਹਾਂ ਕਰਾਂਗੇ?
ਇਹ ਸੁਣ ਗੁਰਮੀਤ ਕਹਿਣ ਲੱਗੀ ਕਿ ਸੱਤ ਸਾਲ ਹੋ ਗਏ ਕੇਸ ਚੱਲਦੇ ਨੂੰ, ਤੁਹਾਨੂੰ ਪਤਾ ਹੈ ਕਿ ਮੇਰੇ ਵਿਆਹ ਨੂੰ ਪੰਦਰਾਂ ਸਾਲ ਹੋ ਗਏ।
ਇਹ ਸੁਣ ਗੁਰਮੀਤ ਕਹਿਣ ਲੱਗੀ ਕਿ ਸੱਤ ਸਾਲ ਹੋ ਗਏ ਕੇਸ ਚੱਲਦੇ ਨੂੰ, ਤੁਹਾਨੂੰ ਪਤਾ ਹੈ ਕਿ ਮੇਰੇ ਵਿਆਹ ਨੂੰ ਪੰਦਰਾਂ ਸਾਲ ਹੋ ਗਏ।
ਮੇਰਾ ਸਹੁਰਾ ਪਰਿਵਾਰ।
ਮੇਰਾ।